ਵਿਆਹ ਦੇ ਸ਼ਗਨਾਂ ਵੇਲੇ ਵਾਪਰਿਆ ਭਾਣਾ, ਮੌਕੇ ਤੇ ਡਿੱਗੀ ਛੱਤ, ਪੈ ਗਿਆ ਚੀਕ ਚਿਹਾੜਾ। ਦੋਸਤੋ, ਅਕਸਰ ਹੀ ਕਈ ਵਾਰ ਰੱਬ ਹਾਸਿਆਂ ਨੂੰ ਸਕਿੰਟਾਂ ਵਿੱਚ ਚੀਕ ਚਿਹਾੜਿਆਂ ਵਿੱਚ ਬਦਲ ਦਿੰਦਾ ਏ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਦੇ shagun ਹੋ ਰਹੇ ਨੇ, ਪਰ ਅਚਾਨਕ ਹੀ ਛੱਤ ਡਿੱਗ ਜਾਂਦੀ ਏ ਤੇ ਕਈ ਲੋਕ ਹੇਠਾਂ ਡਿੱਗ ਜਾਂਦੇ ਨੇ। ਦਰਅਸਲ ਇਸ ਵਿਆਹ ਦੇ shagun ਘਰ ਵਿੱਚ ਥਾਂ ਘੱਟ ਹੋਣ ਕਾਰਨ ਘਰ ਦੀ ਛੱਤ ਉੱਪਰ ਹੋ ਰਹੇ ਸੀ, ਪਰ ਛੱਤ ਤੇ ਲੋਕ ਜ਼ਿਆਦਾ ਹੋਣ ਕਾਰਨ ਛੱਤ ਦੇ ਬਾਲੇ ਟੁੱਟ ਜਾਂਦੇ ਨੇ ਤੇ ਕੁਝ ਲੋਕ ਇੱਕੋਦਮ ਹੇਠਾਂ ਡਿੱਗ ਜਾਂਦੇ ਨੇ, ਜਿਸ ਕਾਰਨ ਵਿਆਹ ਦੇ shagun ਵਿੱਚ ਹੀ ਰੁਕ ਜਾਂਦੇ ਨੇ ਤੇ ਇੱਕੋਦਮ ਚੀਕ ਚਿਹਾੜਾ ਪੈਣ ਲੱਗ ਜਾਂਦਾ ਏ। ਪਰ ਇਸ ਗੱਲ ਦਾ ਵਿਚਾਰ ਰਹਿ ਜਾਂਦਾ ਹੈ ਕਿ ਜੋ ਲੋਕ ਹੇਠਾਂ ਡਿੱਗਦੇ ਨੇ ਉਹਨਾਂ ਨਾਲ ਕੋਈ ਭਾਣਾ ਜਾਂ ਦੁਰਘਟਨਾ ਨਹੀਂ ਵਾਪਰਦੀ, ਸਾਰਿਆਂ ਦਾ ਬਚਾਅ ਹੋ ਜਾਂਦਾ ਏ। ਜਿਸ ਤੋਂ ਬਾਅਦ ਸਾਰੇ ਹੀ ਲੋਕ ਛੱਤ ਤੋਂ ਹੇਠਾਂ ਉਤਰ ਜਾਂਦੇ ਨੇ ਤੇ ਮੁੰਡਾ ਕੁੜੀ ਨੂੰ ਵੀ ਹੇਠਾਂ ਉਤਾਰ ਲਿਆ ਜਾਂਦਾ ਏ। ਸੋ ਤੁਹਾਨੂੰ ਕੀ ਲੱਗਦਾ ਕਿ ਇਸ ਵਿੱਚ ਕਿਸ ਦੀ ਗਲਤੀ ਏ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।